thank uh you -huh. ਸੁਨੋ ਸ੍ਰੀ ਵਾਹਿਗੁਰੂ ਗੁਰ ਜੈ ਸਾ ਸੁਮਸਤ ਕੁਪਾਸ਼ ਸੋ ਲਗਾ ਉਸ ਗੁਰੂ ਗੁਰ ਗੁਰ ਕਰਮ ਨਮੋ ਤੂ ਬਿਨੋਂ ਨਾਹੀ ਹੋ ਸੰਤਨ ਬਿਨ ਅਬਦ ਨੰਤਾ ਤਾ ਬੀਆ ਜੋ ਜੋ ਸ਼ਰਨ ਪਰੇ ਸਾਧੂ ਕੀ ਸੁਪਾਤ ਗਰਮੀ ਕੀ ਆਖੋ ਸਤਨਾਮ ਸਿਜੀਆ ਫਿਰ ਆਖੋ ਸਤਨਾਮ ਸਿਜੀਵਾ ਕੇ ਗੁਰ ਸਭ ਨਿਸ਼ਚੇ ਕਰਕੇ ਅੱਖੋ ਸਤਨਾ ਸ਼੍ਰੀ ਵਾ ਮੇਰੇ ਹਰ ਪ੍ਰੀਤਮ ਕੀ ਕੋਈ ਪਾਪ ਸੁਣਾਵੇ मेरे हर पी तुम ही कोई बात सुनावे सो पाई सो मेरा वीर पाई सो मेरा वीर पाई सो मेरा ही मेरे हर पी तुम ही ਤਨ ਤਨ ਸ੍ਰੀ ਗੁਰੂ ਵਿਰਤ ਸਾਹਿਬ ਜੀ ਮਹਾਰਾਜ ਜੀ ਦੀ ਪਰਮ ਪਵਿੱਤਰ ਗੋਦ ਵਿੱਚ ਬੈਠੇ ਹੋਏ ਗੁਰੂ ਪਿਆਰੀ ਸਾਧ ਸੰਗਤ ਜੀਓ ਸਿਮਰ ਫਤੇ ਪ੍ਰਵਾਨ ਕਰਨਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਹਾਂ ਪੁਰਖਾਂ ਦੀ ਪਵਿੱਤਰ ਯਾਦ ਵਿੱਚ ਜੁੜ ਬੈਠੇ ਹੋ ਬਾਬਾ ਮੋਹਨ ਸਿੰਘ ਜੀ ਬਾਬਾ ਮਨੀ ਸਿੰਘ ਜੀ ਤੇ ਹੋਰ ਸਾਰਿਆਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ ਮਹਾਂਪੁਰਸ਼ਾਂ ਦੀ ਯਾਦ ਨੂੰ ਫਿਰ ਤਾਜ਼ਾ ਕੀਤਾ ਹੈ ਕਹਿਣ ਸੁਣਨ ਤੋਂ ਬਾਹਰ ਹੋਵੇ ਜੋ ਉਹਦੇ ਲਈ ਸ਼ਬਦ ਛੋਟੇ ਪੈ ਜਾਂਦੇ ਨੇ ਅਸਲ ਵਿੱਚ ਬੀਖਾ ਬਾਤ ਅਗੰਮ ਕੀ ਕਹਿਣ ਸੁਣਨ ਕੀ ਨਹੀਂ ਜੋ ਜਾਣੇ ਸੋ ਕਹੇ ਨਾ ਕਹੇ ਸੋ ਜਾਣੇ ਨਹੀਂ ਮਹਾਪੁਰਖਾਂ ਦੀ ਕਿੰਨੀ ਕੁ ਵਡਿਆਈ ਕੀਤੀ ਜਾ ਸਕਦੀ ਹੈ ਜਿੱਥੇ ਪਾਤਸ਼ਾਹ ਕਹਿੰਦੇ ਨੇ ਹਮ ਸੰਤਨ ਕੀ ਰੇਣ ਪਿਆਰੇ ਹਮ ਸੰਤਨ ਕੀ ਸ਼ਰਨਾ ਅਸਲ 'ਚ ਸਰੀਰ ਕਰਕੇ ਤਾਂ ਲੱਖਾਂ ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਵਿੱਚ ਮੱਥਾ ਟੇਕਦੇ ਨੇ ਨੇੜੇ ਨੇ ਲੱਖਾਂ ਲੋਕ ਬੜੀ ਭੀੜ ਤੁਹਾਨੂੰ ਨਜ਼ਰ ਆਏਗੀ ਪਰ ਕਰਮ ਤੇ ਕਰਤੂਤ ਕਰਕੇ ਲੱਖਾਂ ਚੋਂ ਇੱਕ ਅੱਧਾ ਬੰਦਾ ਹੈ ਜਿਹੜਾ ਗੁਰੂ ਦੇ ਨੇੜੇ ਹੈ ਮਹਾਂਪੁਰਸ਼ਾਂ ਦੇ ਨੇੜੇ ਹੈ ਫਿਰ ਬੇਨਤੀ ਕਰਾਂ ਆਪ ਜੀ ਨੂੰ ਹੈਨ ਵਿਰਲੇ ਨਾਹੀਂ ਘਣੇ ਫੈਲ ਫਕੜ ਸੰਸਾਰ ਬਾਬਾ ਜੀ ਨੂੰ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜਿਨ੍ਹਾਂ ਨੇ ਲੱਖਾਂ ਲੋਕਾਂ ਦਾ ਆਧਾਰ ਕੀਤਾ ਔਰ ਉਹਨਾਂ ਤੋਂ ਹੀ ਵਿਰਸਾਏ ਹੋਏ ਸੰਤ ਬਾਬਾ ਮਾਨ ਸਿੰਘ ਜੀ ਮਹਾਰਾਜ ਜਿਨ੍ਹਾਂ ਨੇ ਝੰਕੇ ਝੰਕੇ ਦੀ ਝੋੜ ਤੇ ਬਹੁਤ ਨੇੜਤਾ ਨਾਲ ਮਹਾਪੁਰਖਾਂ ਦੇ ਜੀਵਨ ਨੂੰ ਪੜਨ ਤੇ ਦੇਖਣ ਦਾ ਮੌਕਾ ਮਿਲਿਆ ਸ਼ੇਰੇ ਨਰ ਚੱਲਤਾ ਸਾਧੋ ਜਿੱਥੇ ਬੈਠ ਜਾਂਦੇ ਸੀ ਸ਼ੇਵਰਨ ਲਾਦਨ ਦੇ ਸੀ ਜਿੱਥੇ ਬੈਠ ਜਾਂਦੇ ਸੀ ਬਾਪਾ ਜੀ ਆਪ ਜੀ ਨੂੰ ਦੁਬਈ ਦਾ ਬਚਨ ਸੁਣਾ ਰਹੇ ਸੀ ਹਜ਼ਾਰਾਂ ਪ੍ਰਾਣੀਆਂ ਨੇ ਅਮਰਤ ਛਕਿਆ ਹਜ਼ਾਰਾਂ ਪ੍ਰਾਣੀਆਂ ਨੇ ਰੋਂਦੀਆਂ ਤੇ ਸਾਰੀਆਂ ਹੀ ਹੁੰਦੀਆਂ ਪਰ ਜਿਹਦਾ ਮਰਜ ਹੈ ਜਦੋਂ ਉਹ ਰੋਂਦੀ ਆ ਨਾ ਵੱਡੇ-ਵੱਡਿਆਂ ਦੀ ਧਾ ਨਿਕਲ ਜਾਂਦੀ ਆ ਇੱਕ ਵਾਰੀ ਕਹਿ ਦਿਓ ਸਤਨਾਮ ਵਾਹਿਗੁਰੂ ਫਿਰ ਸੁਣਨਾ ਜ਼ਰਾ ਰੋਂਦੀਆਂ ਤੇ ਅੱਖਾਂ ਪੁੰਝਦੀਆਂ ਸਾਰੀਆਂ ਹੀ ਹੁੰਦੀਆਂ ਜਦ ਮਕਾਨ ਜਾਂਦੀ ਆ ਪਰ ਜਿਹਦਾ ਮਰਜ ਹੈ ਜਦ ਉਹ ਰੋਂਦੀ ਆ ਵੱਡੇ ਵੱਡੇ ਦੀ ਧਾ ਕੜ ਸੁੱਟਦੀ ਹੈ ਹੰਝੂ ਕੜ ਸੁੱਟਦੀ ਹੈ ਕੀਰਤਨ ਤਾਂ ਸਾਡੇ ਵਰਗੇ ਵੀ ਉਥੇ ਦੇ ਕਰਦੇ ਨੇ ਪਰ ਜਦ ਸੰਤ ਬਾਬਾ ਮਾਨ ਸਿੰਘ ਜੀ ਮਹਾਪੁਰਸ਼ ਕਰਦੇ ਸੀ ਓਹ ਹੋ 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 ਦੂਸਰਾ ਬੰਦਾ ਆ ਕੇ ਕਹਿੰਦਾ ਸੀ ਬਾਬਾ ਜੀ ਅੰਮ੍ਰਿਤ ਕਦੋਂ ਛਕਾਓਗੇ ਇੱਕ ਵਾਰੀ ਕਹਿ ਦਿਓ ਸਤਨਾਮ ਵਾਹਿਗੁਰੂ ਦਵਾਈ ਵਰਗੇ ਇਸਲਾਮਿਕ ਦੇਸ਼ ਵਿੱਚ ਡਟ ਕੇ ਮਹਾਂਪੁਰਸ਼ਾਂ ਨੇ ਸ਼ੈਵਰਨ ਲਾਈਆਂ ਜਗ੍ਹਾ ਨਹੀਂ ਸੀ ਮਿਲਦੀ ਲੋਕਾਂ ਨੇ ਬਾਹਰ ਖੜੇ ਹੋਣਾ ਸੱਕਦੇ ਹਜ਼ਾਰਾਂ ਹੀ ਕਾਰਾਂ ਗੱਡੀਆਂ ਖੜੀਆਂ ਹੋਣੀਆਂ ਅਸੀਂ ਪਹਿਲੀ ਵਾਰੀ ਦਰਸ਼ਨ ਕਰਨ ਗਏ ਸਾਨੂੰ ਇੱਕ ਚੀਮਾ ਚੀਮਾ ਹਰਦੇਵਾਲ ਸਿੰਘ ਚੀਮਾ ਹੁੰਦਾ ਸੀ ਉਹ ਲੈ ਗਿਆ ਨਾਲ ਤ੍ਰਿਕਮਨ 70 بینبرانے بٹھ دمرہ سی اسی ایک کارنر سے جا کے بہ گئے مہا پرش دیکھ رہے سی سے سارے انہوں نظر تو آ کہنے کی لگے ایک سجنوں اوہ جڑا کارنر سے بندہ بیٹھا انہوں بلاو کارنر سے بندہ بیٹھا اسی اٹھ کے چلے گئے ਜਿੰਨੇ ਬੰਦੇ ਬੈਠੇ ਸੀ ਉੱਥੇ ਸਾਰਿਆਂ ਨੂੰ ਬਾਹਰ ਕੱਢ ਦਿੰਦਾ ਉਹ ਚੀਮਾ ਜਿਹੜਾ ਸੀ ਉਹ ਬਹਿਣ ਲੱਗਾ ਕਹਿੰਦੇ ਮੈਂ ਪਾਪ ਮਹਾਪੁਰਸ਼ ਕਹਿਣ ਲੱਗੇ ਮੈਂ ਤੁਹਾਨੂੰ ਤੈਨੂੰ ਵੀ ਕਹਿੰਦਾ ਤੂੰ ਬਾਹਰ ਨਿਕਲ ਜਾ ਅੰਦਰੋਂ ਦਰਵਾਜ਼ਾ ਬੰਦ ਕਰਤਾ ਲੋਕ ਲਾ ਦਿੱਤਾ ਕਹਿਣ ਲੱਗੇ ਤੁਹਾਡੀ ਤਾਂ ਡਿਊਟੀ ਪੰਜਾਬ ਵਿੱਚ ਲੱਗੀ ਆ ਤੁਸੀਂ ਇੱਥੇ ਕਿੱਦਾਂ ਬੈਠੇ ਹੋ ਕਿ ਬਾਬਾ ਜੀ ਕਿਰਪਾ ਤੋਂ ਬਗੈਰ ਗੱਲ ਬਣਦੀ ਨਹੀਂ ਹੁੰਦੀ ਕਹਿੰਦੇ ਕਿਰਪਾ ਤਾਂ ਪਹਿਲਾਂ ਹੀ ਵਰਸਦੀ ਹੈ ਮਹਾਪੁਰਖਾਂ ਦੀ ਸ੍ਰੀਮਾਨ ਸੰਤ ਬਾਬਾ ਭਗਵੰਦ ਸਿੰਘ ਜੀ ਮਹਾਰਾਜ ਜੀ ਦੀ ਤੁਸੀਂ ਤਾਂ ਡਿਊਟੀ ਤੋਂ ਲੇਟ ਹੋ ਅਸੀਂ ਫਿਰ ਉਹਨਾਂ ਨੂੰ ਬੇਨਤੀ ਕੀਤੀ ਵੀ ਕਿਰਪਾ ਤੋਂ ਬਗੈਰ ਇਹ ਬਾਜਾ ਫੜਿਆ ਨਹੀਂ ਜਾ ਸਕਦਾ ਫੜਿਆ ਹੀ ਨਹੀਂ ਜਾ ਸਕਦਾ ਕਹਿੰਦੇ ਤੂੰ ਉੱਠ ਕੇ ਚੱਲੋ ਤਾਂ ਸਹੀ ਆ ਮਾਇਆ ਕੀ ਕਰਨੀ ਹੈ ਮਾਇਦੇ ਤਾਂ ਢੇਰ ਲੱਗ ਜਾਣਗੇ ਤੁਹਾਡੇ ਅੱਗੇ مہا پرکھا دا بچن ہی ہوں جو بچن کماوے سنتن کا پھر بھی من دو چیتی اوٹی کر سکیورٹی ڈیپارٹمنٹ سی گورنمنٹ سرویس قدرتی سویرے سویرے نواں ایک سپرڈنٹ محمد محمد سی آ گیا اس نے جا ساڑا ڈرائر کھولیا تو وہ چک بک پائی سی ਸਿਰ ਕੱਢੇ ਭੁਖੀ ਆ ਮੈਂ ਬਹਾਨਾ ਦੱਸਦਾ ਮਹਾਪੁਰਸ਼ ਉਦਮ ਮਤ ਪ੍ਰਵ ਅੰਤਰਜਾਮੇ ਜਿਉਂ ਪ੍ਰੇਰੈ ਤਿਉਂ ਕਰਨਾ ਤੁਸੀਂ ਦੌੜ ਨਹੀਂ ਸਕਦੇ ਉਹਨਾਂ ਦੇ ਹੁਕਮ ਤੋਂ ਇਹ ਤਾਂ ਐਵੇਂ ਹੀ ਮੱਥਾ ਟੇਕਣ ਤੇ ਇਹਨੇ ਰੱਖਿਆ ਸਿਰਫ ਕਦੇ ਰੱਖਦਾ ਏ ਕਦੇ ਚੱਕਦਾ ਏ ਤੇਰਾ ਸਿਜਦਾ ਯਾਰਾ ਨਹੀਂ ਸਜਦਾ ساری ਉਮਰ ਜ਼ਿੰਦਗੀ ਇਸ ਬਚਨ ਕੋਈ ਕਮਾਉਣਾ ਨਹੀਂ ਤੇ ਮੱਥਾ ਟੇਕਣ ਤੇ ਜ਼ੋਰ ਲਾਇਆ ਹੈ ਮੱਥਾ ਟੇਕਣ ਤੋਂ ਉੱਤੇ ਭਾਵ ਸੀ ਕਿ ਜੀਵਨ ਵਿੱਚ ਸਿਰ ਛੁੱਟ ਦਿੱਤਾ ਹੁਣ ਚੱਕਣ ਦੀ ਲੋੜ ਨਹੀਂ ਇੱਕ ਵਾਰੀ ਮੱਥਾ ਟੇਕਿਆ ਕਾ ਵੀ ਸੀ ਸ੍ਰੀ ਗੁਰਗਨ ਸਾਹਿਬ ਜੀ ਦੇ ਸਾਹਮਣੇ ਇਹ ਤਾਂ ਸੁਭਾਅ ਪੈ ਗਿਆ ਕਦੇ ਹਰਾਨੀ ਨਾਲ ਦੇਖੀਏ ਕਦੇ ਜੀਵਨ ਵੱਲ ਤੇ ਦੇਖੀਏ ਕੱਪੜੇ ਬਦਲ ਬਦਲ ਦੇਖਦਾ ਵਰਦੀਆਂ ਬਦਲ ਬਦਲ ਦੇਖਦਾ ਪਰ ਸਤਗੁਰ ਮੰਨ ਬਦਲ ਨੂੰ ਕਹਿੰਦੇ ਨਹੀਂ ਇਹ ਚਾਦਰਾਂ ਵੀ ਚੜਾ ਦਿੰਦਾ ਇੱਟਾਂ ਵੀ ਲਿਆ ਦਿੰਦਾ ਬਾਕੀ ਸਭ ਮਟੀਰੀਅਲ ਲਿਆਉਣ ਨੂੰ ਤਿਆਰ ਆ ਪਰ ਸਤਿਗੁਰ ਕਹਿੰਦੇ ਇਹ ਤਾਂ ਚਲੋ ਚਾਹੀਦਾ ਹੀ ਹੋਏਗਾ ਪਰ ਹੈਰਾਨੀ ਤਾਂ ਇਸ ਗੱਲ ਦੀ ਸੀ ਮੈਂ ਤੇ ਮਨ ਤੈਨੂੰ ਵੇਚਣ ਲਈ ਕਹਿੰਨਾ ਮੰਨਦੇ ਦੇ ਮਨ ਨੂੰ ਵੇਚੇ ਸਤਿਗੁਰ ਕੇ ਪਾਸ ਤੇ ਸੇਵਕ ਬਾਦਰਾ ਆ ਓਹੋ ਉਹ ਬੁੱਕ ਲੈ ਗਿਆ ਜਨਰਲ ਮੈਨੇਜਰ ਕੋਲ ਕਹਿੰਦੇ ਇਹ ਪੈਸੇ ਇਕੱਠੇ ਕਰਦੇ ਆ ਅਸਲ ਵਿੱਚ ਖੁਸ਼ਹਾਲਪੁਰ ਗੁਰਦੁਆਰਾ ਸਾਹਿਬ ਬਣਦਾ ਸੀ ਜਿੰਨੇ ਅਸੀਂ ਸਿੱਖ ਮੈਂਬਰ ਸੀ ਉਹ ਥੋੜੇ ਥੋੜੇ ਪੈਸੇ ਇਕੱਠੇ ਕਰਕੇ ਉੱਥੇ ਭੇਜਦੇ ਹੁੰਦੇ ਸੀ ਮੈਨੂੰ ਸੱਦਿਆ ਕਹਿਣ ਲੱਗੇ ਇਹ ਅਲੀਗੇਸ਼ਨ ਆ ਤੇਰੇ ਤੇ ਇੱਥੇ ਲੱਖਾਂ ਰੁਪਏ ਇਕੱਠਾ ਹੋ ਸਕਦਾ ਜਿੱਥੇ ਤੁਹਾਡੀ ਡਿਊਟੀ ਹੈ ਕਿ ਭੀ ਅਗਰ ਇੱਕ ਚਾਹ ਦਾ ਕੱਪ ਵੀ ਪੀਤਾ ਹੋਵੇ ਇੱਕ ਚਾਹ ਦਾ ਕੱਪ you can chop off my head ਤੁਸੀਂ ਮੇਰੀ ਗਰਦਨ ਕੱਟ ਸਕਦੇ ਹੋ ਕਹਿੰਦਾ ਮੈਂ ਤੈਨੂੰ ਨਹੀਂ ਕਹਿੰਦਾ ਤੂੰ ਇਹ ਦੱਸ ਵੀ ਉੱਥੇ ਕੋਈ ਵਿਰੋਧ ਤਾਂਤਾ ਨਹੀਂ ਇਹਨੂੰ ਪਤਾ ਲੱਗ ਗਿਆ ਆਪਸ ਵਿੱਚ ਅਰਬੀਆਂ ਦੀ ਲੱਗਦੀ ਸੀ ਕਿ ਨਹੀਂ ਪਰ ਹੁਣ ਤੁਸੀਂ ਮੇਰੇ ਤੇ ਸ਼ੱਕ ਕੀਤਾ ਮੈਂ ਤੁਹਾਡੀ ਨੌਕਰੀ ਨਹੀਂ ਕਰਨੀ ਲੇਕ ਕੇ ਦੇ ਰਿਹਾ ਇੱਕ ਹਫ਼ਤੇ ਤੋਂ ਬਾਅਦ ਜਿਹੜਾ ਮੇਰਾ ਮੈਨੇਜਰ ਸੀ ਆਇਆ ਕਹਿੰਦੇ ਉਹ ਕਿੱਥੇ ਆ ਕਹਿੰਦੇ ਉਹ ਤਾਂ ਨੌਕਰੀ ਨਹੀਂ ਕਰਦਾ ਹਾਂ ਉਹ ਤਾਂ ਛੱਡ ਗਿਆ ਕਹਿੰਦਾ ਮੈਂ ਆਉਣਾ ਹੀ ਨਹੀਂ ਕਹਿੰਦੇ ਇਹੋ ਜੀ ਕਿਹੜੀ ਗੱਲ ਆ ਜਿਹੜੀ ਚਾਹੀਦੀ ਮੈਨੂੰ ਕਹਿੰਦਾ ਨਹੀਂ ਉਹਨਾਂ ਦਿਨਾਂ ਵਿੱਚ ਪਲੇਗ ਪੈ ਗਈ ਗੁਜਰਾਤ ਵਿੱਚ ਫਲਾਈਟਾਂ ਸਾਰੀਆਂ ਬੰਦ ਹੋ ਗਈਆਂ ਅਸੀਂ ਟਿਕਟ ਲੈਣ ਗਏ ਉਹ ਕਹਿੰਦੇ ਵੀ ਲਾਸਟ ਫਲਾਈਟ ਸੀ ਸਾਰੀ ਬੋਕਾ ਕਹਿੰਦਾ ਤੂੰ ਦੇਖਦਾ ਸਹੀ ਇਹਨਾਂ ਨੇ ਜੇ ਤੁਹਾਨੂੰ ਕਹਿ ਦਿੱਤਾ ਵੀ ਮੈਂ ਅਜੇ ਪੇਠੀ ਮਰੋੜੀ ਸੀ ਆਵਾਜ਼ ਆ ਕੇ ਕਹਿੰਦੇ ਇੱਕ ਬੰਦੇ ਨੇ ਸੀਟ ਕੈਨਸਲ ਕਰਾਈ ਹੈ ਤੁਸੀਂ ਇਹ ਟਿਕਟ ਲੈ ਲਓ ਤੇ ਦੂਜੇ ਦਿਨ ਤੀਜੇ ਦਿਨ ਅਸੀਂ ਇੰਡੀਆ ਆ ਗਏ ਉਸ ਤੋਂ ਬਾਅਦ 3 ਮਹੀਨੇ ਕੋਈ ਫਲਾਈਟ ਹੀ ਨਹੀਂ ਚੱਲੀ ਕੋ ਜਹਾਜ ਹੀ ਨਹੀਂ ਚੱਲਿਆ ਕਿਉਂਕਿ 31 ਨੂੰ ਫਲਾਈਟ ਲਈ ਪਹਿਲੀ ਨੂੰ ਮਹਾਪੁਰਸ਼ਾਂ ਨੇ ਜਿਹੜਾ ਸਮਾਗਮ ਉਥੇ ਜਿਹੜਾ ਹੁਣ ਵੀ 25 ਤੋਂ 17 ਅਕਤੂਬਰ ਤੱਕ ਕੋਤਰੀ ਸਮਾਗਮ ਚੱਲਣਾ ਉਹ ਸ਼ੁਰੂ ਸੀ ਮਹਾਪੁਰਸ਼ਾਂ ਦੇ ਹੁਕਮ ਨੂੰ ਟਾਲਿਆ ਨਹੀਂ ਜਾ ਸਕਦਾ ਜਿਹੜਾ ਬੰਦਾ ਟਾਲਣ ਦੀ ਕੋਸ਼ਿਸ਼ ਕਰਦਾ ਉਹ ਖਾਰ ਹੋ ਜਾਂਦਾ ਮੈਂ ਬੇਨਤੀ ਸਿਰ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਕਰਦਾ ਜਾਂ ਤਾਂ ਮੱਥਾ ਨਾ ਟੇਕ ਜੇ ਟੇਕਿਆ ਤਾਂ ਫਿਰ ਚੱਕੀ ਨਾ ਤੇ ਮੇਰੇ ਖਿਆਲ ਨਾਲ 2 ਮਿੰਟ ਬਾਕੀ ਰਹਿ ਗਏ ਆਉਂ ਕਹਿੰਦੇ 4-5 ਮਿੰਟ ਜੇ ਬਾਕੀ ਹੈਗੇ ਪਤਾ ਜਦੋਂ ਪਿਆਰਿਆਂ ਦੇ ਦੀਦਾਰੇ ਹੁੰਦੇ ਨੇ ਕੀ ਮਿਲਦਾ ਜਦੋਂ ਪਿਆਰ ਆਂਦੇ ਹੁੰਦੇ ਨੇ ਦੀਦਾਰੇ ਯਾਦ ਆਉਂਦੇ ਸੱਚੇ ਬਾਦਸ਼ਾਹ ਪਿਆਰ ਆਂਦੇ ਹੁੰਦੇ ਨੇ ਦੀਦਾਰੇ ਯਾਦ ਆਉਂਦੇ ਸੱਚੇ ਬਾਦਸ਼ਾਹ ਪਿਆਰ ਆਂਦੇ ਹੁੰਦੇ ਨੇ ਇਹ ਨਜ਼ਾਰੇ ਯਾਦ ਆਉਂਦੇ ਬੱਚੇ ਪਾਸਾ ਜਦੋਂ ਪਿਆਰ ਆਂਦੇ ਹੁੰਦੇ ਨੇ ਨਜ਼ਾਰੇ ਯਾਦ ਆਉਂਦੇ ਬੱਚੇ ਪਾਸਾ ਪਿਆਰ ਆਂਦੇ ਹੁੰਦੇ ਨੇ ਯਾਦ ਆਉਂਦੇ ਸੱਚੇ ਪਾਸਾ ਜਦੋਂ ਪਿਆਰੇ ਆਉਂਦੇ ਮੁੰਨੇ ਨਿਰਾਹੇ ਯਾਦ ਆਉਂਦੇ ਸੱਚੇ ਪਾਸਾ ਯਾਦ ਆਉਂਦੇ ਜੀ ਸੱਚੇ ਪਾਸਾ ਜਾਸਿਓਂ ਤੇ ਜੀ ਸੁਣੇ ਬਾਤਿਆ ਆਂਦੇ ਆਂਦੇ ਜੀ ਕਤੇ ਬਾਤਿਆ 야데옴데이사체파 산. ਸੱਚੇ ਪਾਤਸ਼ਾਹ ਯਾਦ ਹੁੰਦੇ ਜੀ ਸੱਚੇ ਪਾਤਸ਼ਾਹ ਜਦ ਤੂੰ ਸੋ ਜੀ ਪਾਤਸ਼ਾਹ ਜਦੋਂ ਪਿਆਰ ਆਂਦੇ ਹੁੰਦੇ ਨੇ ਨਿਦਾਰੇ ਜਾਂਦੇ ਆਉਂਦੇ ਸੱਜੇ ਪਾਤਸ਼ਾਹ ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ ਮਹਾਪੁਰਸ਼ਾਂ ਦੇ ਜਾਣ ਤੋਂ ਬਾਅਦ ਇੱਕ ਵੱਡਾ ਖਲਾਅ ਆ ਜਾਂਦਾ ਕਦੇ ਕਦੇ ਲਾੜੇ ਤੋਂ ਬਿਗੈਰ ਬਰਾਤ ਜਿਹੜੀ ਆ ਕਿੰਨੀ ਵੀ ਸੋਹਣੀ ਹੋਵੇ ਪਰ ਲਾੜੇ ਤੋਂ ਬਿਗੈਰ ਕੋ ਪਾਣੀ ਨਹੀਂ ਦਿੰਦਾ ਲਾੜੇ ਨੂੰ ਲਾੜੇ ਤੇ ਅੱਖ ਹੁੰਦੀ ਆ ਮਹਾਪੁਰਸ਼ਾਂ ਨੇ ਜਿਹੜੀ ਫਲਵਾੜੀ ਲਾਈ ਹੈ ਬਾਬਾ ਮੋਹਨ ਸਿੰਘ ਜੀ ਬਾਬਾ ਮਨੀ ਸਿੰਘ ਤੇ ਹੋਰ ਸਾਰਿਆਂ ਦੀ ਆਸ ਕਰਦਾ ਹਾਂ ਅਰਦਾਸ ਵੀ ਕਰਦਾ ਹਾਂ ਕਿ ਸਤਗੁਰ ਮਹਾਪੁਰਸ਼ ਉਹਨਾਂ ਦੇ ਸੀਸ ਤੇ ਹੱਥ ਰੱਖ ਕੇ ਸੇਵਲੇ ਤਾਂ ਕਿ ਕਿਉਂਕਿ ਜਦੋਂ ਮਹਾਪੁਰਸ਼ਾਂ ਤੋਂ ਜਾਣ ਤੋਂ ਬਾਅਦ ਕਿਵੇਂ ਪਤਾ ਲੱਗਦਾ ਕਿ ਮਹਾਪੁਰਸ਼ ਆਜਨ ਨਾਜਨ ਨੇ ਜਦੋਂ ਉਹਨਾਂ ਦੇ ਪਿਆਰੇ ਵਰ੍ਹਸੀਆਂ ਮਨਾਉਂਦੇ ਨੇ ਜਨਮ ਦਿਨ ਮਨਾਉਂਦੇ ਨੇ ਫਿਰ ਪਤਾ ਲੱਗਦਾ ਜਿਉਂਦੇ ਜੀ ਸੰਤ ਮਰੇ ਹੋਏ ਹੁੰਦੇ ਨੇ ਓਏ ਦੁਨੀਆ ਦੇ ਲੋਕੋ ਜਿਉਂਦੇ ਜੀ ਸੰਤ ਮਰੇ ਹੋਏ ਹੁੰਦੇ ਨੇ ਉਹਨਾਂ ਦੇ ਜਿਉਂਦੇ ਰਹਿਣ ਦਾ ਉਦੋਂ ਪਤਾ ਲੱਗਦਾ ਜਦ ਉਹਨਾਂ ਦੇ ਪਿਆਰੇ ਉਹਨਾਂ ਦੀਆਂ ਵਰ੍ਹਸੀਆਂ ਉਹਨਾਂ ਦੀਆਂ ਯਾਦਾਂ ਮਨਾਉਂਦੇ ਨੇ ਇੱਕ ਵਾਰੀ ਕਹਿ ਦਿਓ ਸਤਨਾਮ ਵਾਹਿਗੁਰੂ ਸਮਾਂ ਹੋ ਗਿਆ ਮਹਾਪੁਰਖਾਂ ਤੋਂ ਸਤਿਗੁਰਾਂ ਤੋਂ ਸਾਰੇ ਮਹਾਪੁਰਸ਼ਾਂ ਦਾ ਵੀ ਧੰਨਵਾਦ ਹੈ ਅਸ਼ੀਰਵਾਦ ਲੈਣਾ ਹੈ ਉਹਨਾਂ ਤੋਂ ਵੀ ਬਹੁਤਾ ਸਮਾਂ ਹਾਜ਼ਰੀ ਲੱਗ ਗਈ ਇੰਨਾ ਹੀ ਬਹੁਤ ਆ ਐਡੇ ਵੱਡੀ ਸਟੇਜ ਤੇ ਸਿਰਫ ਜੋੜਿਆਂ ਚ ਹੀ ਬੈਣ ਨੂੰ ਮਿਲ ਜੇ ਬਹੁਤ ਆਖੋ ਸਤਨਾਮ ਵਾਹਿਗੁਰੂ ਆਓ ਫਤ ਸਾਂਝੀ ਕਰਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ